ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਇਸ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਤੇ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ। ਉਮੀਦ ਕਰਾਂਗੇ ਕਿ ਇਹ ਡਿਜ਼ਾਈਨ ਤੁਹਾਨੂੰ ਪਸੰਦ ਆਵੇਗਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਹਦੇ ਕੁੰਡੇ ਰੱਖਣੇ ਆ, ਦੋ ਕੁੰਡੇ ਵੱਧ ਰੱਖਣੇ ਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਉੱਭਰਿਆ ਉੱਭਰਿਆ ਦੀਂਦਾ। ਕਿਸੇ ਵੀ ਕਾਰਡੀਗਨ ਤੇ ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਦੱਸਦੇ ਹਾਂ ਡਿਜ਼ਾਈਨ ਇੱਥੋਂ ਸ਼ੁਰੂ ਕਿਵੇਂ ਕੀਤਾ। ਇੱਥੋਂ ਆਪਾਂ ਹੁਣ ਪਹਿਲੀ ਸਿਲਾਈ ਤੋਂ ਹੀ ਸਟਾਰਟ ਕਰਾਂਗੇ। ਜਿੱਦਾਂ ਇੱਥੋਂ ਪਹਿਲੀ ਸਿਲਾਈ ਪਈ ਆ, ਇੱਥੋਂ ਵੀ ਆਪਾਂ ਪਹਿਲੀ ਸਿਲਾਈ ਤੋਂ ਹੀ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਐਕਸਟਰਾ ਕੁੰਡਾ ਹੁੰਦਾ ਆਪਣਾ, ਉਤਾਰ ਲਓ ਉਹਨੂੰ, ਚਾਹੇ ਬੁਣ ਲਓ। ਦੋ ਕੁੰਡੇ ਆਪਾਂ ਨੇ ਪੁੱਠੇ ਬਣਾਉਣੇ ਆ, ਸੌਰੀ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਸੌਰੀ, ਦੋ ਕੁੰਡੇ ਪੁੱਠੇ ਬਣਾਉਣ ਤੋਂ ਬਾਅਦ ਧਾਗਾ ਪਿੱਛੇ। ਇੱਥੋਂ ਆਪਾਂ ਨੂੰ ਆ ਦੇਖੋ ਦਿਖ ਰਿਹਾ ਨਾ, ਨਹੀਂ ਆਪਾਂ ਨੂੰ ਸ਼ੁਰੂ 'ਚ ਨਹੀਂ ਦਿਖਦਾ ਤਾਂ ਵੈਸੇ ਹੀ ਆਪਾਂ ਛੱਡ ਕੇ ਨਾ, ਜਿਵੇਂ ਇੱਕ ਛੱਡਿਆ ਇੱਥੋਂ, ਇੱਕ ਛੇਕ ਛੱਡਿਆ, ਦੂਜੇ ਛੇਕ 'ਚੋਂ ਆਪਾਂ ਨੇ ਇਹ ਇੱਥੇ ਲੂਪ ਬਣਾ ਲੈਣਾ ਇਸ ਤਰ੍ਹਾਂ। ਲੂਪ ਬਣਾਉਣ ਤੋਂ ਬਾਅਦ ਦੋ ਕੁੰਡੇ ਸਿੱਧੇ। ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ ਬਣਾਵਾਂਗੇ, ਧਾਗਾ ਪਿੱਛੇ। ਫਿਰ ਆਪਾਂ ਦੇਖੋ ਇੱਥੋਂ ਇੱਕ ਛੇਕ ਛੱਡਿਆ, ਦੂਜੇ ਛੇਕ ਦੇ ਵਿੱਚੋਂ ਦੀ ਆਪਾਂ ਲੂਪ ਲਵਾਂਗੇ ਇਸ ਤਰ੍ਹਾਂ, ਦੋ ਕੁੰਡੇ ਸਿੱਧੇ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਬਹੁਤ ਹੀ ਸੌਖਾ ਤੇ ਸੋਹਣਾ ਲੱਗਦਾ ਗਾ। ਕਿਸੇ ਵੀ ਕਾਰਡੀਗਨ ਤੇ ਇਹਨੂੰ ਅਪਲਾਈ ਕਰੋਗੇ ਬਹੁਤ ਹੀ ਸੋਹਣਾ ਲੱਗੇਗਾ। ਧਾਗਾ ਪਿੱਛੇ ਕਰਾਂਗੇ, ਦੂਜੇ ਛੇਕ ਦੇ ਵਿੱਚੋਂ ਆਪਾਂ ਲੂਪ ਬਣਾ ਲਾਂਗੇ ਇਸ ਤਰ੍ਹਾਂ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਾਂਗੇ। ਦੇਖੋ ਦੂਜੇ ਛੇਕ ਦੇ ਵਿੱਚੋਂ ਆਪਾਂ ਲੂਪ ਬਣਾ ਲਾਂਗੇ ਇਸ ਤਰ੍ਹਾਂ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਸ਼ੁਰੂ ਦੇ ਵਿੱਚ ਥੋੜ੍ਹਾ ਜਿਹਾ ਲੂਪ ਆਪਾਂ ਨੂੰ ਦੇਖ ਕੇ ਬਣਾਉਣਾ ਪੈਂਦਾ, ਆਪਾਂ ਨੂੰ ਇੱਥੇ ਬਣਿਆ ਨਹੀਂ ਹੁੰਦਾ ਨਾ ਨੀਚੇ, ਜਦੋਂ ਉੱਪਰ ਉੱਪਰ ਜਾਈ ਜਾਵਾਂਗੇ ਫਿਰ ਆਪੇ ਬਣ ਜਾਂਦਾ ਗਾ, ਫਿਰ ਆਸਾਨੀ ਨਾਲ ਮਿਲ ਜਾਂਦਾ ਆਪਾਂ ਨੂੰ ਇਹ।
ਦੋ ਕੁੰਡੇ ਪੁੱਠੇ, ਲਾਸਟ ਵਾਲਾ ਸਿੱਧਾ। ਡਿਜ਼ਾਈਨ ਦੀ ਦੂਜੀ ਸਿਲਾਈ ਆ ਬੈਕ ਸਾਈਡ ਤੋਂ। ਪਹਿਲਾ ਕੁੰਡਾ ਉਤਾਰਿਆ, ਧਾਗਾ ਪਿੱਛੇ। ਜਿਹੜੇ ਕੁੰਡੇ ਆਪਾਂ ਉੱਧਰ ਪੁੱਠੇ ਬਣਾਏ ਆ ਦੋ, ਉਹਨਾਂ ਨੂੰ ਆਪਾਂ ਇੱਧਰੋਂ ਸਿੱਧੇ ਬਣਾਉਣਾ। ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡਾ ਪੁੱਠਾ। ਜਿਹੜਾ ਆਪਣਾ ਲੂਪ ਲੈਤਾ ਹੋਇਆ ਇਹਨੂੰ ਇਸ ਤਰ੍ਹਾਂ ਲਵਾਂਗੇ ਬੈਕ ਸਾਈਡ ਤੋਂ, ਤੇ ਜਿਹੜਾ ਆਪਣਾ ਕੁੰਡਾ ਵਿਚਾਲੇ ਆ ਇਹਨੂੰ ਆਪਾਂ ਪਿੱਛੇ ਲੈ ਜਾਂਗੇ, ਲੂਪ ਨੂੰ ਅੱਗੇ ਲੈ ਆਵਾਂਗੇ, ਤਾਂ ਇਹਨਾਂ ਦੋਨਾਂ ਦਾ ਇੱਕ ਕਰ ਦੇਵਾਂਗੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾਵਾਂਗੇ ਔਰ ਜਿਹੜਾ ਆਪਣਾ ਇਹ ਲੂਪ ਲਿਆ ਹੋਇਆ ਇਹਨੂੰ ਆਪਾਂ ਅੱਗੇ ਲੈ ਆਵਾਂਗੇ, ਵਿਚਾਰਲੇ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਂਗੇ, ਫਿਰ ਇਹਨਾਂ ਦੋਨਾਂ ਦਾ ਇੱਕ ਕਰ ਦੇਵਾਂਗੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਜਿਹੜਾ ਆਪਾਂ ਨੇ ਲੂਪ ਲਿਆ ਹੋਇਆ ਉਹਨੂੰ ਆਪਾਂ ਅੱਗੇ ਲੈ ਆਵਾਂਗੇ, ਇਹ ਕੁੰਡੇ ਨੂੰ ਪਿੱਛੇ ਲੈ ਜਾਂਗੇ, ਫਿਰ ਦੋਨਾਂ ਦਾ ਇੱਕ ਕਰ ਦੇਵਾਂਗੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ ਔਰ ਜਿਹੜਾ ਲੂਪ ਲਿਆ ਹੋਇਆ ਉਹਨੂੰ ਅੱਗੇ ਲੈ ਆਵਾਂਗੇ, ਜਿਹੜਾ ਆਪਣਾ ਵਿਚਾਰਲਾ ਕੁੰਡਾ ਉਹਨੂੰ ਪਿੱਛੇ ਲੈ ਜਾਂਗੇ, ਫਿਰ ਦੋਨਾਂ ਦਾ ਇੱਕ ਕਰ ਦੇਵਾਂਗੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਪੁੱਠਾ ਬਣਾ ਲਾਂਗੇ। ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਦੇਖੋ ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਇੱਕ ਵਾਰ ਬਣ ਗਿਆ। ਹੁਣ ਇਹਦੀ ਜਗ੍ਹਾ ਚੇਂਜ ਹੁੰਦੀ ਹੈ। ਦੇਖੋ ਪਹਿਲਾਂ ਇੱਧਰ ਨੂੰ ਜਾਂਦਾ, ਫਿਰ ਇੱਧਰ ਨੂੰ ਆਉਂਦਾ, ਫਿਰ ਇੱਧਰ ਨੂੰ ਜਾਂਦਾ, ਫਿਰ ਇੱਧਰ ਨੂੰ ਆਉਂਦਾ। ਹੁਣ ਆਪਾਂ ਇਹਨੂੰ ਚੇਂਜ ਕਰਕੇ ਬਣਾਵਾਂਗੇ। ਦੋ ਸਲਾਈਆਂ ਬਣ ਗਈਆਂ, ਦੋ ਸਲਾਈਆਂ ਹੋਰ ਬਣ ਗਈਆਂ। ਇਹ ਚਾਰ ਚਾਰ ਸਲਾਈਆਂ ਦਾ ਇੱਕ ਡਿਜ਼ਾਈਨ ਆ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਧਾਗਾ ਪਿੱਛੇ ਹੋਊਗਾ। ਪਹਿਲਾਂ ਦੇਖੋ ਆਪਾਂ ਲੂਪ ਪਹਿਲਾਂ ਬਣਾਉਂਦੇ ਸੀ, ਹੁਣ ਆਪਾਂ ਦੋ ਕੁੰਡੇ ਬੁਣ ਕੇ ਲੂਪ ਨੂੰ ਬਾਅਦ 'ਚ ਬਣਾਉਣਾ। ਦੋ ਕੁੰਡੇ ਸਿੱਧੇ, ਫਿਰ ਦੇਖੋ ਉਹ ਵੀ ਇੱਥੋਂ ਆਪਾਂ ਨੇ ਆਹ ਦੋ ਛੱਡ ਕੇ ਨਾ ਫਿਰ ਇੱਥੇ ਆਪਾਂ ਨੂੰ ਆਹ ਲੂਪ ਮਿਲ ਜਾਂਦਾ। ਇੱਕ ਛੇਕ ਛੱਡਿਆ, ਦੂਜੇ ਛੇਕ ਦੇ ਵਿੱਚੋਂ ਆਪਾਂ ਨੇ ਲੂਪ ਬਣਾ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ। ਦੁਬਾਰਾ ਫੇਰ ਦੇਖਦੇ ਹਾਂ ਆਪਾਂ। ਦੇਖੋ ਇੱਕ ਛੇਕ ਛੱਡਿਆ, ਦੂਜੇ ਛੇਕ ਦੇ ਵਿੱਚੋਂ ਆਪਾਂ ਲੂਪ ਬਣਾ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ ਜੀ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ। ਉਸ ਤੋਂ ਬਾਅਦ ਆਪਾਂ ਨੂੰ ਇੱਥੇ ਦੂਜੇ ਲੂਪ ਦੇ ਵਿੱਚੋਂ ਆਪਾਂ ਨੇ ਇਸ ਤਰ੍ਹਾਂ ਦੂਜੇ ਛੇਕ ਦੇ ਵਿੱਚੋਂ ਆਪਾਂ ਨੇ ਲੂਪ ਬਣਾਉਣਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਇੱਕ ਫਿਰ ਦੂਜੇ ਛੇਕ ਦੇ ਵਿੱਚੋਂ ਆਪਾਂ ਇੱਥੋਂ ਆਪਾਂ ਲੂਪ ਬਣਾ ਲਾਂਗੇ। ਇੱਥੋਂ ਤੁਸੀਂ ਦੂਜਾ ਛੇਕ ਛੱਡ ਦੇਣਾ ਸਿਲਾਈ ਦੇ ਸ਼ੁਰੂ 'ਚ, ਦੂਜੇ 'ਚ ਬਣਾ ਲਓ, ਤੀਜੇ 'ਚ ਬਣਾ ਲਓ, ਇਹ ਤਾਂ ਕੋਈ ਚੱਕਰ ਨਹੀਂ ਪੈਂਦਾ, ਪਰ ਜੇ ਦੂਜੇ 'ਚ ਬਣਾਉਂਗੇ ਤਾਂ ਡਿਜ਼ਾਈਨ ਸੈੱਟ ਆ ਜਾਊਗਾ। ਦੋ ਕੁੰਡੇ ਸਿੱਧੇ। ਹੁਣ ਦੇਖੋ ਆਪਾਂ ਨੂੰ ਇੱਥੇ ਤਾਂ ਫਿਰ ਲੂਪ ਦਿਸਣ ਲੱਗ ਜਾਂਦੇ ਆ ਉੱਪਰ ਜਾ ਕੇ, ਪਰ ਜਦੋਂ ਆਪਾਂ ਸਟਾਰਟਿੰਗ ਤੋਂ ਬਣਾਉਂਦੇ ਆ ਉਦੋਂ ਆਪਾਂ ਨੂੰ ਘੱਟ ਦਿਸਦੇ ਆ। ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ ਬਣਾ ਲਾਂਗੇ, ਲਾਸਟ ਵਾਲਾ ਸਿੱਧਾ, ਠੀਕ ਹੈ ਜੀ। ਹੁਣ ਆ ਗਏ ਆਪਾਂ ਬੈਕ ਸਾਈਡ ਤੇ, ਡਿਜ਼ਾਈਨ ਦੀ ਹੈਗੀ ਆ ਚੌਥੀ ਸਿਲਾਈ। ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਸਿੱਧੇ। ਹੁਣ ਜਿਵੇਂ ਪਹਿਲਾਂ ਆਪਾਂ ਨੇ ਬੈਕ ਸਾਈਡ ਦੀ ਸਿਲਾਈ ਬਣਾਈ ਆ ਦੂਜੀ, ਉਸ ਤਰ੍ਹਾਂ ਨਹੀਂ ਬਣਾਉਣੀ, ਹੁਣ ਆਪਾਂ ਇਹ ਹੋਰ ਤਰ੍ਹਾਂ ਬਣਾਵਾਂਗੇ। ਪਹਿਲਾਂ ਆਪਾਂ ਨੂੰ ਲੂਪ ਵਾਲਾ ਕੁੰਡਾ ਚੇਂਜ ਕਰਨਾ ਪੈਂਦਾ ਸੀ, ਹੁਣ ਚੇਂਜ ਨਹੀਂ ਕਰਨਾ। ਸਟਾਰਟਿੰਗ ਦੇ ਵਿੱਚ ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦੇਵਾਂਗੇ, ਫਿਰ ਆਪਾਂ ਇੱਕ ਕੁੰਡਾ ਪੁੱਠਾ ਬਣਾਵਾਂਗੇ, ਦੋ ਕੁੰਡੇ ਸਿੱਧੇ। ਬਸ ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜੀ ਚੌਥੀ ਸਿਲਾਈ ਆ ਕੰਪਲੀਟ ਕਰਨੀ ਆ। ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਕੋਈ ਕੁੰਡਾ ਚੇਂਜ ਨਹੀਂ ਕਰਨਾ, ਇੱਕ ਕੁੰਡਾ ਪੁੱਠਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ, ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡਿਆਂ ਦਾ ਇੱਕ ਕਰ ਲਿਆ, ਫਿਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਲਾਸਟ ਵਾਲਾ ਜਿਵੇਂ ਮਰਜ਼ੀ ਬਣਾ ਲਓ। ਇਹੀ ਚਾਰ ਸਲਾਈਆਂ ਦਾ ਇਹ ਡਿਜ਼ਾਈਨ ਆ, ਚਾਰ ਸਲਾਈਆਂ ਦੇ ਵਿੱਚ ਕੰਪਲੀਟ ਹੋ ਜਾਂਦਾ ਬਣ ਕੇ। ਜਦੋਂ ਤੁਸੀਂ ਇਹੀ ਚਾਰ ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰੋਗੇ ਤਾਂ ਤੁਹਾਡਾ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੁੰਦਾ ਜਾਊਗਾ। ਉਮੀਦ ਕਰਦੀ ਹਾਂ ਕਿ ਇਹ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਵੇਗਾ। ਬਹੁਤ ਹੀ ਸੋਹਣਾ ਪਿਆਰਾ ਡਿਜ਼ਾਈਨ ਆ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। Thanks for watching, bye.